ਬਲੱਡ ਡੋਨਰਸ ਕਲੱਬ ਅਤੇ ਵੈਲਫੇਅਰ ਸੁਸਾਇਟੀ, ਉਹਨਾਂ ਦੇ ਨਾਲ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਧਰਮਕੋਟ ਵੱਲੋਂ ਮਹੀਨਾਵਾਰੀ ਫ੍ਰੀ ਚੈੱਕਅਪ ਕੈਂਪ ਦਾ ਆਯੋਜਨ ਗੁਰਦੁਆਰਾ ਬਾਬਾ ਜੀਵਨ ਸਿੰਘ, ਰਾਜਿੰਦਰਾ ਰੋਡ, ਧਰਮਕੋਟ ਵਿਖੇ ਸ਼ੂਗਰ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਚੈੱਕਅਪ ਕੈਂਪ ਦੇ ਦੌਰਾਨ ਡਾਕਟਰ ਸੁਰਿੰਦਰਪਾਲ ਜੁਨੇਜਾ ਜੀ ਨੇ ਟੋਰੈਂਸ ਕੰਪਨੀ ਵੱਲੋਂ ਸ਼ੂਗਰ ਦੇ ਮਰੀਜ਼ਾਂ ਨੂੰ ਦਵਾਈਆਂ ਵੀ ਫ੍ਰੀ ਮੁਹੱਈਆ ਕਰਵਾਈਆਂ ਗਈਆਂ। ਉਹਨਾਂ ਨੇ ਮਰੀਜ਼ਾਂ ਨੂੰ ਸ਼ੂਗਰ ਦੀ ਬਿਮਾਰੀ ਬਾਰੇ ਵੀ ਜਾਣਕਾਰੀ ਦਿੰਦਿਆਂ ਹੋਇਆਂ ਸੁਚੇਤ ਰਹਿਣ ਲਈ ਕਿਹਾ ਅਤੇ ਸਮੇਂ-ਸਮੇਂ ਸਿਰ ਚੈੱਕਅਪ ਕਰਾਉਣ ਲਈ ਪ੍ਰੇਰਿਤ ਕੀਤਾ। ਇਸ ਦੌਰਾਨ ਇਸ ਕੈਂਪ ਦੇ ਵਿੱਚ ਵੈਦ ਸ਼੍ਰੀ ਜੈ ਭਗਵਾਨ ਜੀ ਵੱਲੋਂ ਸਿੱਧਵਾਂ ਬੇਟ ਵਾਲਿਆਂ ਨੇ ਅੱਖਾਂ ਦੀ ਦਵਾਈ ਵੀ ਫ੍ਰੀ ਆਏ ਮਰੀਜ਼ਾਂ ਨੂੰ ਮੁਹੱਈਆ ਕਰਵਾਈ। ਇਸ ਮੌਕੇ ਤੇ ਜੁਨੇਜਾ ਕਲੀਨਿਕ ਵੱਲੋਂ ਸ਼ੂਗਰ ਦੇ ਫ੍ਰੀ ਚੈੱਕਅਪ ਵੀ ਕੀਤੇ ਗਏ ਅਤੇ ਮਰੀਜ਼ਾਂ ਨੂੰ ਅੱਖਾਂ ਦੇ ਬਾਰੇ, ਸ਼ੂਗਰ ਦੇ ਬਾਰੇ ਵਧੀਆ ਜਾਣਕਾਰੀ ਦਿੱਤੀ ਗਈ। ਤੁਹਾਡੇ ਸਾਹਮਣੇ ਇਸ ਕੈਂਪ ਦੇ ਦ੍ਰਿਸ਼ ਅਸੀਂ ਤੁਹਾਨੂੰ ਆਵਾਜ਼ ਸੱਚ ਦੀ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸਮਾਜ ਸੇਵਾ ਦੇ ਕਾਰਜ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ: ਪ੍ਰਧਾਨ ਮਾਸਟਰ ਪ੍ਰੇਮ ਸਿੰਘ ਜੀ, ਅਮਨਦੀਪ ਵਰਮਾ ਜੀ, ਜਸਵਿੰਦਰ ਸਿੰਘ ਰਖੜਾ ਜੀ, ਸਤੀਸ਼ ਕੁਮਾਰ ਪੱਪੂ ਜੀ, ਮਾਸਟਰ ਗੋਪਾਲ ਕਿਸ਼ਨ ਜੀ, ਭੁਪਿੰਦਰ ਸਿੰਘ ਹਲਨ ਜੀ, ਮਨੋਜ ਕੁਮਾਰ ਨਿੱਕੂ ਜੀ ਅਤੇ ਪੱਪੂ ਸੰਘਾ ਆਦਿ ਇਸ ਮੌਕੇ ਤੇ ਪਤਵੰਤੇ ਸੱਜਣ ਹਾਜ਼ਰ ਸਨ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੂਬਾ ਸਿੰਘ, ਬਾਬਾ ਧਰਮਿੰਦਰ ਸਿੰਘ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਇਸ ਕੰਮ ਦੀ ਸ਼ਲਾਘਾ ਕਰਦਿਆਂ ਹੋਇਆਂ ਸਾਰਿਆਂ ਨੇ ਕਿਹਾ ਕਿ ਸਾਨੂੰ ਇਸ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਅਸੀਂ ਇੱਕ ਨਵੇਂ ਸਮਾਜ ਦੀ ਰਚਨਾ ਕਰ ਸਕਦੇ ਹਾਂ, ਇੱਕ ਨਵਾਂ ਸਮਾਜ ਕਾਇਮ ਕਰ ਸਕਦੇ ਹਾਂ। ਉਹਨਾਂ ਨੇ ਦੱਸਿਆ ਕਿ ਇਹ ਕੈਂਪ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਲੱਗਦਾ ਰਹੇਗਾ ਔਰ ਲੱਗਦਾ ਆਇਆ ਹੈ। ਡਾਕਟਰ ਸਾਹਿਬ ਨੇ ਬੜੇ ਚੰਗੇ ਤਰੀਕੇ ਦੇ ਨਾਲ ਮਰੀਜ਼ਾਂ ਨੂੰ ਸ਼ੂਗਰ ਦੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਸ਼ੂਗਰ ਇੱਕ ਲਾ ਇਲਾਜ ਬਿਮਾਰੀ ਨਹੀਂ ਹੈ, ਇਹਦਾ ਅਗਰ ਇਲਾਜ ਸਮੇਂ ਸਿਰ ਕੀਤਾ ਜਾਏ ਤੇ ਇਹਦਾ ਇਲਾਜ ਸੰਭਵ ਹੈ। ਅੱਖਾਂ ਦੇ ਬਾਰੇ ਜਾਣਕਾਰੀ ਦਿੰਦਿਆਂ ਵੈਦ ਸ਼੍ਰੀ ਭਗਵਾਨ ਜੀ ਨੇ ਦੱਸਿਆ ਕਿ ਅੱਖਾਂ ਇੱਕ ਕੁਦਰਤ ਦੀ ਬਹੁਤ ਬੇਸ਼ਕੀਮਤੀ ਦਾਤ ਹੈ। ਇਸ ਨੂੰ ਸਮੇਂ-ਸਮੇਂ ਸਿਰ ਰਹਿੰਦਿਆਂ ਸਾਨੂੰ ਆਪਣਾ ਅੱਖਾਂ ਦਾ ਵੀ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਹੈ। ਸਮੇਂ-ਸਮੇਂ ਸਿਰ ਅੱਖਾਂ ਦੇ ਵਿੱਚ ਦਵਾਈ ਦਾਰੂ ਪਾਉਂਦੇ ਰਹਿਣਾ ਚਾਹੀਦਾ ਹੈ। ਇਸ ਕੈਂਪ ਦੀ ਬਹੁਤ ਜ਼ਿਆਦਾ ਸ਼ਲਾਘਾ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ, ਜਿਹੜਾ ਅੱਜ ਸ਼ੂਗਰ ਦਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਓ ਅਸੀਂ ਸਾਰੇ ਮਿਲ ਕੇ
ਇਹ ਸ਼ੂਗਰ ਕੈਂਪ ਬਹੁਤ ਵਧੀਆ ਹੈ, ਲੋਕਾਂ ਨੂੰ ਅਵੇਅਰਨੈਸ ਹੈ ਹੋ ਜਾਂਦੀ ਹੈ ਕਿ ਸਾਡੀ ਸ਼ੂਗਰ ਕਿੰਨੀ ਹੈ।
ਇਸ ਕੈਂਪ ਦਾ ਵੱਧ ਚੜ੍ਹ ਕੇ
ਅਸੀਂ ਫਿਰ ਵੀ ਉਹਦੇ ਲਈ ਉਪਰਾਲਾ ਕਰਦੇ ਰਵਾਂਗੇ।
ਇਹੋ ਜਿਹੇ ਕੰਮਾਂ ਦੇ ਵਿੱਚ ਅੱਗੇ ਆਈਏ ਅਤੇ ਹਿੱਸਾ ਬਣੀਏ।
ਇਹ ਸਾਡੀ ਜਿਹੜੀ ਸੰਸਥਾ ਹੈਗੀ ਹੈ, ਐਨ ਜੀ ਓ ਜਿਹੜੀ ਇਹਨਾਂ ਦੀ ਹੈਗੀ ਹੈ, ਬਲੱਡ ਡੋਨਰ ਅਤੇ ਨਿਰੰਜਨ ਦਾਸ, ਉਹਨਾਂ ਦੀ ਉਹਨਾਂ ਦੇ ਸਾਰੇ ਜਿੰਨਾ ਵੀ ਉਹਨਾਂ ਨੇ ਸਹਿਯੋਗ ਹੈ ਉਹ ਕਰਦੇ ਰਹਿੰਦੇ ਹੈ ਅਤੇ ਅਸੀਂ ਵੀ ਉਪਰਾਲਾ ਕਰਦੇ ਰਹਿੰਦੇ ਹਾਂ ਕਿ ਸ਼ੂਗਰ ਕੈਂਪ ਜਿਹੜਾ ਇਹ ਸਫਲ ਹੋਵੇ ਅਤੇ ਲੋਕਾਂ ਦੀ ਜਾਗਰੂਕਤਾ ਵਧੇ।
ਬਲੱਡ ਡੋਨਰ।
ਧੰਨਵਾਦ।
ਅਮਨ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮਹੀਨੇ ਦੇ ਹਰ ਅਖੀਰਲੇ ਐਤਵਾਰ ਸਾਡੇ ਬਲੱਡ ਡੋਨਰ ਕਲੱਬ ਤੇ ਨਿਰੰਜਨ ਦਾਸ ਗਰੋਵਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ, ਸੰਸਥਾਵਾਂ ਵੱਲੋਂ ਸ਼ੂਗਰ ਦਾ ਕੈਂਪ ਲਗਾਇਆ ਜਾਂਦਾ ਵਾ। ਇਹ ਸ਼ੂਗਰ ਦਾ ਕੈਂਪ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨ ਲਈ ਲਗਾਇਆ ਜਾਂਦਾ ਸ਼ੂਗਰ ਪ੍ਰਤੀ, ਕਿਉਂਕਿ ਕਈ ਵਾਰੀ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਸਾਨੂੰ ਸ਼ੂਗਰ ਹੈਗੀ ਆ ਜਾਂ ਨਹੀਂ ਹੈਗੀ। ਇੱਥੇ ਜਿਹੜੇ ਲੋਕ ਪਹੁੰਚਦੇ ਆ, ਅਸੀਂ ਕੋਸ਼ਿਸ਼ ਕਰੀਦੀ ਹਰੇਕ ਦਾ ਹੀ ਟੈਸਟ ਕਰ ਦਈਏ ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਸ਼ੂਗਰ ਦੀ ਤਾਂ ਉਹਨੂੰ ਪਤਾ ਲੱਗ ਜਾਵੇ। ਇਹਦੇ ਨਾਲ ਇੱਕ ਤਾਂ ਸ਼ੂਗਰ ਪ੍ਰਤੀ ਅਵੇਅਰਨੈਸ ਕ੍ਰੀਏਟ ਹੁੰਦੀ ਆ, ਦੂਜਾ ਨਾਲ ਦੀ ਨਾਲ ਅੱਖਾਂ ਦੀ ਦਵਾਈ ਵੀ ਦਿੱਤੀ ਜਾਂਦੀ ਆ। ਡਾਕਟਰ ਸਾਡੇ ਜਸਵੰਤ ਸਿੰਘ ਜੀ ਦੁਆਰਾ ਤਿਆਰ ਕੀਤੀ ਗਈ ਅੱਖਾਂ ਦੀ ਦਵਾਈ ਵੀ ਜਿਹੜੀ ਆ ਦਿੱਤੀ ਜਾਂਦੀ ਆ। ਇਹ ਸ਼ੂਗਰ ਦਾ ਕੈਂਪ ਫਰੀ ਆਫ ਕੋਸਟ ਲਗਾਇਆ ਜਾਂਦਾ, ਕਿਸੇ ਤੋਂ ਕੋਈ ਵੀ ਜਿਹੜੀ ਆ ਪੈਸਾ ਨਹੀਂ ਲਿਆ ਜਾਂਦਾ। ਮਹੀਨੇ ਦੇ ਹਰ ਅਖੀਰਲੇ ਐਤਵਾਰ ਲਗਾਇਆ ਜਾਂਦਾ। ਇਸ ਤੋਂ ਇਲਾਵਾ ਅਸੀਂ ਇਸ ਸ਼ੂਗਰ ਕੈਂਪ ਦੇ ਨਾਲ ਨਾਲ ਇਹ ਵੀ ਫੈਸਿਲਿਟੀ ਦਿੰਦੇ ਆ ਕਿ ਜੇ ਕੋਈ ਬਹੁਤ ਹੀ ਜ਼ਿਆਦਾ ਲੋੜਵੰਦ ਆ, ਉਹਦੇ ਸ਼ੂਗਰ ਤੋਂ ਇਲਾਵਾ ਵੀ ਅਸੀਂ ਹੋਰ ਵੀ ਟੈਸਟ ਜਿਹੜੇ ਆ ਫ੍ਰੀ ਆਫ ਕੋਸਟ ਕਰਾ ਕੇ ਦੇਵਾਂਗੇ। ਪਰ ਬੰਦਾ ਲੋੜਵੰਦ ਹੋਵੇ, ਜਿਹਨੂੰ ਵਾਕਈ ਲੋੜ ਆ, ਕੋਈ ਪੈਸੇ ਨਹੀਂ ਦੇ ਸਕਦਾ, ਡਾਕਟਰ ਨੇ ਲਿਖੇ ਟੈਸਟ, ਉਹ ਟੈਸਟ ਟੈਸਟ ਕਰਾਉਣ ਦੇ ਵਿੱਚ ਅਸਮਰਥ ਆ, ਤਾਂ ਅਸੀਂ ਉਹਦੀ ਉਹ ਵੀ ਟੈਸਟ ਜਿਹੜੇ ਇੱਥੇ ਕਰਵਾ ਸਕਦੇ। ਬਾਕੀ ਇਹ ਜਿਹੜਾ ਹਰ ਮਹੀਨੇ ਦੇ ਅਖੀਰਲੇ ਐਤਵਾਰ ਜਿਹੜਾ ਟੈ- ਆਪਣਾ ਕੈਂਪ ਚੱਲਦਾ ਵਾ, ਲੋਕੀ ਹੁਣ ਕਾਫੀ ਇਸ ਪ੍ਰਤੀ ਸ਼ਹਿਰ ਦੇ ਲੋਕਾਂ ਨੂੰ ਪਤਾ ਵੀ ਲੱਗ ਚੁੱਕਾ ਵਾ ਤੇ ਸਾਡਾ ਤਾਂ ਇਹੀ ਆ ਕਿ ਵੱਧ ਤੋਂ ਵੱਧ ਜਿਹੜੇ ਸ਼ਹਿਰ ਨਿਵਾਸੀ ਆ, ਉਹ ਇਹਦਾ ਫਾਇਦਾ ਲੈ ਲੈ ਲੈ- ਲੈ ਸਕਣ।
ਧੰਨਵਾਦ।